ਉਹ ਤੇਰੀ ਭੈਣ ਨੂੰ ਕੋਈ ਨਾ ਕੋਈ ਬਾਹਰ ਆ ਜਾਣਾ, ਉਹ ਤੁਹਾਡਾ ਭਲਾ ਏ।
ਇੱਕ ਨਹੀਂ ਮੰਨਦੀ, ਨਹੀਂ ਮੰਨਦੀ, ਉਹ ਉਹ ਕਹਿੰਦੀ ਇੱਕ ਤਾਂ ਲੈ ਹੀ ਲੈਣ ਦੇ ਹੁਣ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹੈਲੋ ਗਾਇਸ, ਚਿੰਨ ਮਿੰਨੂ ਡਿੰਕੂ, ਕੀ ਹਾਲ ਜੀ? ਠੀਕ ਠਾਕ। ਜੈਲਸੀ ਕਰਨੀ ਛੱਡ ਦੋ। ਐ ਐ ਓ ਓ ਮੋਟੀ ਨਾ ਮੋਟੀ, ਫਿਰ ਕੀ ਕਰਨ ਡਈ ਐ? ਮੈਂ ਤੈਨੂੰ ਮਾਰਨ। ਸਤਿ ਸ੍ਰੀ ਅਕਾਲ ਕਹਿ ਸਾਰਿਆਂ ਨੂੰ। ਚੱਲ ਬੈਟ ਬਾਲ ਖੇਡੀ, ਚੱਲ ਬੈਟਿੰਗ ਕਰਾ। ਲਿਆ ਤੇਰਾ ਹੱਥ ਵੇਖ ਕੇ ਦੱਸਾਂ, ਹੱਥ ਵੇਖ ਕੇ ਦੱਸਾਂ ਤੇਰਾ। ਲਿਆ, ਮੈਂ ਵੇਖ ਲੈਣਾ, ਮੈਨੂੰ ਵਿਖਾ ਤੂੰ, ਮੈਨੂੰ ਵਿਖਾ ਹੱਥ।
ਹੱਥ ਦਿਖਾਉਣਾ ਮਾਂ ਪਾਪ।
ਕਮਲਿਆ, ਰੰਗ ਦਾ ਕਾਲਾ ਤੇਰਾ ਤੇ ਬੇੜਾ ਹੀ ਗਰਕਾ ਵੇ, ਤੇਰਾ ਤੇ ਜ਼ਿਆਦਾ ਕਾਲਾ। ਆ ਹਾ ਹਾ ਹਾ, ਬੀਣ ਇੱਕ ਵਾਰੀ ਵਜਾਓ ਸਾਡੇ ਘਰ ਚ ਜਿੰਨੇ ਸੱਪ ਸੂਪ ਬਾਹਰ ਕੱਢ ਕੇ ਮਾਰ। ਨਾ ਮਾੜੀ ਜੀ ਵਜਾ ਦੇ ਬੀਣ, ਵੀਰ ਨਹੀਂ ਮਾੜੀ ਜੀ। ਉਹ ਤੇਰੀ ਭੈਣ ਨੂੰ ਕੋਈ ਨਾ ਕੋਈ ਬਾਹਰ ਆ ਜਾਣਾ, ਉਹ ਤੁਹਾਡਾ ਭਲਾ ਏ। ਵਾਹ ਜੀ ਵਾਹ। ਉਹ ਗਿਟਾਰਾਂ ਨੂੰ ਆਵਾਜ਼ਾਂ ਮਾਰੀ ਜਾਣਾ। ਆ ਆ ਕੀ ਚੀਜ਼ ਪਾਈ ਹੋਈ?
ਗੁਰੂਆਂ ਦੀ ਨਿਸ਼ਾਨੀ।
ਓਕੇ ਓਕੇ, ਚਾਹ ਪੀਣੀ ਆ?
ਤੇਰੀ ਖੁਸ਼ੀ।
ਹੋਰ ਕੋਈ ਸੇਵਾ? ਵੈਸੇ ਸੱਪ ਸੁੱਪ ਫੜ ਲੇਗਾ? ਨਹੀਂ ਸੱਪ ਰੱਖਿਆ ਕਿ ਨਹੀਂ?
ਫੜ ਲਈਦਾ।
ਰੱਖਿਆ ਨਹੀਂ ਆਪ? ਰੱਖਿਆ ਕਦੋਂ ਨਹੀਂ? ਕਿ ਨਹੀਂ ਹੁਣ ਚਾਹ ਦਊ ਸਵਾਦ ਸੀ ਚਾਹ।
ਅੱਜ ਤੇਰੀ ਕਮਾਈ ਚ ਰੁਪਈਏ ਵੀਹ ਲੈ ਜਾ।
ਲੈ ਵੀਹ ਬਸ। ਗੂਗਲ ਪੇ ਚੱਲਦਾ? ਫਿਰ ਮੈਂ ਕਮਾਈ ਨਹੀਂ ਕੀਤੀ ਅਜੇ ਨਾ, ਮੈਂ ਵੀਹ ਵੀ ਨਹੀਂ ਕਮਾਇਆ। ਆਏ ਆਏ ਧੱਕਾ ਕਰਨ ਦਿਆ।
ਕਮਾਈ ਹੋ ਜਾਣੀ।
ਖਾਓ ਪੀਓ ਐਸ਼ ਕਰੋ ਮਿੱਤਰੋ, ਪਰ ਪੈਸੇ ਕਦੇ ਨਾ ਮੰਗਿਓ ਸਾਡੇ ਤੋਂ। ਹੋਰ ਸੁਣਾ, ਠੀਕ ਆ?
ਦਾਨ ਦਿਆ ਕਰ।
ਦਾਨ ਹੁਣ ਚਾਹ ਪਿਆਤੀ ਮੈਂ ਤੈਨੂੰ।
ਦੇ ਦੇ ਸੇਵਾ ਜੋ ਤੈਨੂੰ ਬਚਨ ਕੀ ਹੈ।
ਚੱਲ ਉਹ ਦੇ ਦੇਣਾ। ਇਹਨੂੰ ਕੱਲ ਕੁੜੀ ਪਤਾ ਕੀ ਕਹਿੰਦੀ? ਕੀ ਕਹਿੰਦੀ? ਕਹਿੰਦੀ ਤੁਸੀਂ ਸਿੰਗਲ ਹੋ? ਕਹਿੰਦਾ ਨਹੀਂ, ਅਸੀਂ ਦੋ ਭਰਾ ਵਾਂ। ਬਗੈਰਤਾ ਉਹ ਇਹਦੇ ਨਾਲ ਹੀ ਬੀਤੀ ਆ।
ਇਹਦੇ ਹੋ ਗਏ ਮੋਟੀ ਦੀ ਰੋਟੀ ਤੇ ਸਾਡੀ ਮੋਟੇ ਤੂੰ ਫੜ ਮਿੰਟ ਮਾਰ ਆਹ ਤਾਂ ਹੋ ਗਈ ਇਹ ਮੋਟੇ ਦੀ, ਆਪਣੀ ਤਾਂ ਲੈ ਕੇ ਆ ਜੂਈ। ਇਹ ਨਾ ਵੇ ਗੱਗੂ ਬੈਠਾ, ਮੈਂ
ਇੱਧਰ ਹੋ ਕੇ ਬਹਿ ਜਾ ਜੇ ਖਾਣੀ ਉਹਦੇ।
ਹੈ
ਨਹੀਂ ਤੇ ਇਹ ਵੀ ਨਹੀਂ ਮਿਲਣੀ ਤੈਨੂੰ, ਮੈਂ ਦੱਸੀ ਜਾਂਦਾ।
ਲਿਆ।
ਐਡਾ ਤੂੰ ਫੀਲਰ ਬਣਿਆ ਫਿਰਦਾ ਤੂੰ।
ਚਮਚਿਆਂ ਨਾਲ ਪਾ ਕੇ ਖਾ ਲੈਂਦੇ।
ਐ ਰੋਟੀ ਰੱਖੋ।
ਓਏ ਐਂ ਕਰੋ, ਪਤਾ ਕੀ ਕਰੋ?
ਤੂੰ ਰਹਿਣ ਦੇ, ਐ ਨਾ ਕਰ।
ਬਾਹਲੀ ਭੁੱਖੀ ਰੂਹ ਆ, ਵੇਲਾ ਰੱਜਦੀਆਂ ਹੀ ਨਹੀਂ ਰੂਹਾਂ। ਆਵੇ ਆਵੇ ਨਾ ਕਰ ਹੁਣ ਇਹ, ਆਹੋ ਵਿਰਲੇ ਦੰਦਾਂ ਵਾਲਿਆ। ਇਹ ਗੱਲ ਸੁਣੀ।
ਆ ਇਹ ਵਿਰਲੇ ਦੰਦ ਕਹਿ ਦੇਣਾ।
ਇੱਕ ਗੱਲ ਆ ਵੇਖ ਹਨਾ, ਮੇਰੀ ਗੱਲ ਸਹੀ ਸਹੀ ਸੁਣੀ, ਨਹੀਂ ਸਹੀ ਸੁਣੀ, ਤੂੰ ਆਲੂ ਤੇ ਚੱਕੀ ਮਾਰਦਾ ਹੈਗਾ ਨਾ, ਆਲੂ ਇੱਥੇ ਫਸ ਜਾਂਦਾ ਹੋਣਾ। ਇੱਧਰ ਵੇਖੀ, ਆਹ ਕਿਵੇਂ ਦੰਦੀ ਮਾਰਦਾ ਓਏ। ਇਹ ਉਹਨਾਂ ਪੀਸ ਹੀ ਕੱਢ ਲਿਆਉਂਦਾ, ਵੇਖ ਲਾ ਉਹ ਦੰਦ ਤਾਂ ਵੇਖ ਕਿੰਨੇ ਬਾਹਰ ਆਏ ਵੇ, ਜਿਵੇਂ ਚਕੁੰਦਰ ਦੇ ਨਹੀਂ ਨਿਕਲੇ ਹੁੰਦੇ ਬਾਹਰ ਨੂੰ। ਓਏ
ਨਹੀਂ ਯਾਰ, ਮੈਨੂੰ ਦੰਦ ਜਿਹੜੇ ਸੋਹਣੇ ਆ। ਗਾਇਸ ਕਮੈਂਟ ਕਰੋ।
ਓ ਵੇਖੀ ਦੰਦ ਹੀ ਘੁੱਟੀ ਜਾਂਦਾ ਅੱਗੋਂ।
ਨਹੀਂ ਨਹੀਂ, ਮੈਂ ਤਾਂ ਵਧੀਆ, ਉਹਦੇ ਉਹਦੇ ਨਾਲੋਂ ਤਾਂ ਚੰਗੀ ਆ।
ਇੱਧਰ ਵੇਖੀ,
ਚੱਲ ਚੀਜ਼ ਕਰ, ਚੀਜ਼ ਕਰ,
ਚੱਲ ਕਾਲੇ ਦੇ ਨਾਲ ਤੇ ਕਰਦੇ ਕੀ ਆ?
ਚੀਜ਼ ਕਰ, ਚੀਜ਼ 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 ਕਰ। ਅਸੀਂ ਮੰਨਦੇ ਅਸੀਂ ਕਾਲੇ ਆ।
ਚੀਜ਼ ਆਹ ਇਹ ਚੀਜ਼ ਕਹਿ ਲਾ ਤਾਂ ਅੱਧੀ ਚੀਜ਼ ਬਾਅਦ ਤੋਂ ਬਾਹਰ ਆਈ ਜਾਂਦੀ ਦੰਦਾਂ ਰਹੀ।
ਤੂੰ ਕਹਿ ਮੈਂ ਮਿਰਲਾ।
ਮੈਨੂੰ ਰੋਟੀ ਖਾਣ ਤੋਂ ਡਿਸਟਰਬ ਨਾ ਕਰੋ।
ਰੋਕ ਲਓ, ਰੋਕ ਲਓ ਬਿੱਲ ਹੁਣ ਗੱਗੂ। ਬਾਕੀ ਬਿੱਲ ਤਾਂ ਆਪਾਂ ਝੱਲ ਲੈਣਾ ਸੀ, ਜਿਹੜਾ ਉਹ ਐਂਡ ਵਾਲਾ ਹੁਣ ਜਾ ਕੇ ਬੈਠੀ ਨਾ, ਇਹਨੇ ਖੱਲੀ ਪਾਉਣੀ ਪੂਰੀ ਤਗੜੀ। ਸਹੀ ਆ, ਮੁੰਡਾ ਨੋ ਚੱਬੀ ਜਾਂਦਾ ਵੀ ਕਾਹਤੋਂ ਲੈ ਆਇਆ ਮੈਂ ਨਾਲ। ਹੁਣ ਦੇਖ ਕੇ ਕਿਹੜਾ ਤੂੰ ਤੂੰ ਤਾਂ ਆਪਸ਼ਨ ਤੇ ਧੱਕਾ ਕਰੀ ਜਾਂਦੀ ਆ। ਇੱਕ ਨਹੀਂ ਮੰਨਦੀ, ਨਹੀਂ ਮੰਨਦੀ ਉਹ ਉਹ ਕਹਿੰਦੀ ਇੱਕ ਤਾਂ ਲੈ ਹੀ ਲੈਣ ਦੇ ਹੁਣ। ਨਹੀਂ, ਉਹ ਗੱਲ ਪਤਾ ਕੀ ਹੈ ਜੀ, ਮੱਝ ਛੱਪੜ ਚੋਂ ਤੇ ਬੀਬੀਆਂ ਸ਼ੋਰੂਮ ਚੋਂ ਕੱਢਣੀਆਂ ਬਹੁਤ ਔਖੀਆਂ ਹੁੰਦੀਆਂ। ਇਹ ਨਹੀਂ ਨਿਕਲਦੀਆਂ ਛੇਤੀ।
ਦੁਕਾਨਦਾਰ ਜਵਾਕ ਕਿੱਥੋਂ ਪਾਲਣ?
ਉਹੀ ਤਾਂ ਗੱਲ ਹੈ, ਦੁਕਾਨਦਾਰ ਕਿੱਥੋਂ ਚੱਲਣ ਗਿਆ ਤੇ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।